ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ ਕੁਝ ਪਾਰਟੀ ਵੇਅਰ ਸੂਟਸ ਲੈ ਕੇ, ਬਹੁਤ ਪਿਆਰੇ ਸੂਟਸ ਨੇ, ਤਾਂ ਜੁੜੇ ਰਹੋ, ਵੀਡੀਓ ਨੂੰ ਦੇਖਦੇ ਰਹੋ। ਉਹ ਦਰਵਾਜ਼ਾ ਖੋਲ੍ਹਿਓ। ਤੇ ਬਹੁਤ ਹੀ ਸੋਹਣੇ ਸੂਟਸ ਨੇ, ਹੈਂਡ ਵਰਕ ਦੇ ਰਹਿਣਗੇ, ਸੈਂਪਲ ਸੂਟਸ ਨੇ, ਤਿਆਰ ਹੋ ਕੇ ਜਾ ਰਹੇ ਨੇ, ਤਾਂ ਮੈਂ ਕਿਹਾ ਸੋਚਿਆ ਮੈਂ ਦਿਖਾ ਦਾਂ ਤੁਹਾਨੂੰ। ਪਹਿਲਾ ਸੂਟ ਹੈ ਜੀ ਜਾਰਜਟ ਦੇ ਉੱਤੇ ਹੈ, ਬਹੁਤ ਹੀ ਪਿਆਰਾ ਜਾਰਜਟ ਦੇ ਉੱਤੇ ਹੈ। ਨਾ ਤਾਂ ਇਹ ਰੈੱਡ ਕਲਰ ਹੈ ਪ੍ਰੋਪਰ, ਨਾ ਹੀ ਮਜੰਟਾ ਦਾ, ਬੜਾ ਸੋਹਣਾ ਜਿਹਾ ਸ਼ੇਡ ਹੈ ਇਹ, ਹੈ ਨਾ, ਜਾਰਜਟ ਦਾ। ਲੇਸਿੰਗ ਦੇ ਨਾਲ ਅਸੀਂ ਇਹਨੂੰ ਰੈਡੀ ਕੀਤਾ ਹੈ। ਜਿਹੜੀ ਸਾਰੀ ਇਹ ਲੇਸਿੰਗ ਹੈ, ਇਹ ਹੈਂਡ ਵਰਕ ਦੀ ਲੇਸਿੰਗ ਰਹੂਗੀ ਜੀ। ਬਹੁਤ ਹੀ ਪਿਆਰਾ ਨੈਕਲਾਈਨ ਹੈ, ਐਵੇਂ ਜੁੱਕਰ ਹੀ ਇਹਨਾਂ ਦੀਆਂ ਸਲੀਵਸ ਨੇ। ਹੇਠਾਂ ਘੇਰੇ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਅਸੀਂ ਲੇਸਿੰਗ ਪ੍ਰੋਵਾਈਡ ਕੀਤੀ ਹੈ ਜੀ। ਤੇ ਜਿਹੜੇ ਇਹਦੀ ਬਾਟਮ ਹੈ, ਬਾਟਮ ਤੇ ਐਮਬ੍ਰੋਇਡਰੀ ਕੀਤੀ ਹੈ, ਬਹੁਤ ਹੀ ਸੋਹਣੀ ਨੀਟ ਐਂਡ ਕਲੀਨ ਐਮਬ੍ਰੋਇਡਰੀ ਹੈ, ਹੈਂਡ ਵਰਕ ਦਾ ਕੰਮ ਹੈ ਜੀ। ਬੂਟਿਆਂ ਦੇ ਨਾਲ ਦਾ ਰਲਦਾ ਹੀ ਪੈਚ ਅਸੀਂ ਕੀਤਾ ਹੈ। ਜਿਹੇ ਜਿਹਾ ਬੂਟਾ ਸ਼ਰਟ ਦੇ ਉੱਤੇ ਹੈ, ਉਹੇ ਜਿਹਾ ਬੂਟਾ ਹੀ ਅਸੀਂ ਨੇ ਸਲਵਾਰ ਦੇ ਉੱਤੇ ਪਾਇਆ। ਇਸ ਤਰੀਕੇ ਦੇ ਨਾਲ ਹੈ ਜੀ, ਸਾਰਾ ਕਟਵਰਕ ਦੇ ਉੱਤੇ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਬਹੁਤ neat and clean cutwork the suit ਰਹੂਗਾ, ਬਹੁਤ ਹੀ ਪਿਆਰਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਾ ਸਕਦੇ ਹੋ ਜੀ। ਪਿਓਰ ਦਾ ਇਹ ਸੂਟ ਹੈ ਜੀ। ਤੇ ਦੁਪੱਟਾ ਜਿਹੜਾ ਇਹਦੇ ਨਾਲ ਤਿਆਰ ਕੀਤਾ ਸੀ, ਪਿਓਰ ਔਰਗੈਂਜ਼ਾ ਦਾ ਕੀਤਾ, ਪਿਓਰ ਔਰਗੈਂਜ਼ਾ ਦਾ ਕੀਤਾ। ਉਹਦੇ ਉੱਤੇ ਵੀ ਸਾਰੀ ਹੈਂਡਵਰਕ ਵਾਲੀ ਲੇਸਿੰਗ ਹੈ, ਬਹੁਤ ਹੀ ਨੀਟ ਐਂਡ ਕਲੀਨ ਦੇ ਨਾਲ ਇਹ ਕੰਮ ਕੀਤਾ ਗਿਆ। ਤੁਸੀਂ ਇਸ ਸੂਟ ਨੂੰ ਆਰਡਰ ਕਰਨ ਵਾਸਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਨੰਬਰ ਹੈਗਾ ਸਾਡਾ ਚੁਰਾਨਵੇਂ ਇੱਕ ਸੌ ਸਤੱਤਰ ਦਸ ਚਾਰ ਸੌ ਬੱਤੀ। ਨੰਬਰ ਨੋਟ ਕਰੋ ਸਾਰੀਆਂ ਭੈਣਾਂ ਜੀ, ਚੁਰਾਨਵੇਂ ਇੱਕ ਸੌ ਸਤੱਤਰ ਦਸ ਚਾਰ ਸੌ ਬੱਤੀ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੇ ਸੂਟ ਇਸ ਤਰੀਕੇ ਦੇ ਨਾਲ ਬਣਾਉਣਾ ਹੈ। ਇਸ ਨੂੰ ਇਸੇ ਸ਼ਰਟ ਪ੍ਰਿੰਟ ਦੇ ਵਿੱਚ ਵੀ ਅਵੇਲੇਬਲ ਹੈਗੇ ਜੀ, ਪਿਓਰ ਜਾਰਜਟ ਦੀ ਸ਼ਰਟ ਹੈ। ਤੁਸੀਂ ਕਿਸੇ ਹੋਰ ਪ੍ਰਿੰਟ ਦੇ ਨਾਲ ਕਰਨਾ, ਅਸੀਂ ਪੀਸਿਸ ਦਿਖਾਏ ਸੀਗੇ, ਤੁਸੀਂ ਉਹਨਾਂ ਦੇ ਹਿਸਾਬ ਨਾਲ ਵੀ ਤਿਆਰ ਕਰਾ ਸਕਦੇ ਹੋ। ਅਗਲਾ ਜਿਹੜਾ ਸੂਟ ਹੈ ਉਹ ਵੀ ਬਹੁਤ ਹੀ ਪਿਆਰਾ ਜਾਰਜਟ ਦੇ ਉੱਤੇ ਰੈਡੀ ਹੋਇਆ, ਗਾਜਰੀ ਜਿਹਾ ਕਲਰ ਹੈ ਜੀ, ਇਹ ਗਾਜਰੀ ਜਿਹਾ ਬਹੁਤ ਸੋਹਣਾ ਇਹ ਸ਼ੇਡ ਹੈ, ਹੈਂਡ ਵਰਕ ਦਾ ਹੀ ਇਹ ਪੀਸ ਹੈ। ਤੁਸੀਂ ਇਹਦੀ ਐਮਬ੍ਰੋਇਡਰੀ ਦਾ ਕਲੋਜ਼ ਅਪ ਦੇਖੋ, ਬਹੁਤ ਹੀ ਸੋਹਣੀ ਨੀਟ ਐਂਡ ਕਲੀਨ ਗੋਟਾ ਪੱਤੀ ਦਾ ਕੰਮ ਹੈ ਤੇ ਕਲਰ ਉਹਦਾ ਹਾਈਲਾਈਟ ਕੀਤਾ ਗਿਆ ਬੋਟਲ ਗ੍ਰੀਨ ਦੇ ਨਾਲ, ਬੋਟਲ ਗ੍ਰੀਨ ਦੇ ਨਾਲ ਹੈ ਜੀ, ਗੋਟਾ ਪੱਤੀ ਦਾ ਕੰਮ ਹੈ, ਬਰੀਕ ਮੋਤੀ ਤੇ ਸਿੱਪੀ ਸਿਤਾਰੇ ਦਾ। ਸਾਰੀ ਸ਼ਰਟ ਦੇ ਵਿੱਚ ਇਹ ਜਾਲ ਰਹੂਗਾ ਜੀ, ਸਾਰੀ ਸ਼ਰਟ ਦੇ ਵਿੱਚ ਇਹ ਜਾਲ ਰਹੂਗਾ। ਬਹੁਤ ਹੀ ਪਿਆਰਾ ਇਹ ਸੂਟ ਰਹਿੰਦਾ। ਤੇ ਸਲੀਵਸ ਤੇ ਇਹਨਾਂ ਦੀਆਂ ਇਸ ਤਰੀਕੇ ਦੇ ਨਾਲ ਨੇ, ਸਾਰੀ ਤੇ ਗੋਟਾ ਪੱਤੀ ਦਾ ਕੰਮ ਹੈ, ਨਾਲ ਸਿੱਪੀ ਸਿਤਾਰੇ ਦਾ। ਫੁੱਲ ਤੁਸੀਂ ਬੈਲ ਸਲੀਵਸ ਬਣਾ ਸਕਦੇ ਹੋ ਇਹਨੂੰ। ਤੇ ਦੁਪੱਟਾ ਇਹਦਾ ਜਿਹੜਾ ਅਸੀਂ ਰੈਡੀ ਕੀਤਾ ਜੀ, ਉਹ ਪਿਓਰ ਔਰਗੈਂਜ਼ਾ ਦੇ ਉੱਤੇ ਹੈ, ਪਿਓਰ ਔਰਗੈਂਜ਼ਾ ਦੇ ਉੱਤੇ ਹੈ, ਬੜੀ ਸੋਹਣੀ ਲੇਸਿੰਗ ਦੇ ਨਾਲ ਫਿਨਿਸ਼ਿੰਗ ਪ੍ਰੋਵਾਈਡ ਕੀਤੀ ਗਈ ਹੈ। ਤੁਸੀਂ ਇਹ ਜੇ ਸੂਟ ਚੰਗਾ ਲੱਗਦਾ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਸਾਥੋਂ ਬਣਵਾ ਸਕਦੇ ਹੋ। ਓਵਰਆਲ ਸੂਟ ਲੁੱਕ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ, ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਕਿਸੇ ਵੀ ਕਲਰ ਕੰਬੀਨੇਸ਼ਨ ਤੇ, ਕਿਸੇ ਵੀ ਫੈਬਰਿਕ ਤੇ ਤੁਸੀਂ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਜਾਰਜਟ ਤੇ ਹੀ ਬਣਾਉਣਾ, ਤੁਸੀਂ ਇਸ ਨੂੰ ਕਰੇਪ ਤੇ, ਸੈਟਿਨ ਤੇ, ਖਾਦੀ ਤੇ, ਕਿਸੇ ਵੀ ਫੈਬਰਿਕ ਦੇ ਉੱਤੇ ਬਣਵਾ ਸਕਦੇ ਹੋ। ਜਿਹੜਾ ਅਗਲਾ ਸੂਟ ਹੈ ਉਹ ਵੀ ਗੋਟੇ ਦਾ ਪੀਸ ਹੈ ਜੀ, ਕਰੇਪ ਦੇ ਉੱਤੇ ਬਣਿਆ ਹੋਇਆ, ਬਹੁਤ ਹੀ ਪਿਆਰਾ। ਪਹਿਲਾ ਇਹ ਸ਼ੇਡ ਹੈ ਜੀ, ਫਿਰ ਉਹਨੂੰ ਗੋਟੇ ਦੇ ਨਾਲ ਕੰਮ ਪ੍ਰੋਵਾਈਡ ਕੀਤਾ ਗਿਆ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਬਹੁਤ ਸੋਹਣਾ ਕਲਰ ਹੈ ਜੀ, ਕਰੇਪ ਦਾ ਇਹ ਸੂਟ ਰਹੂਗਾ, ਗੋਟੇ ਦੇ ਨਾਲ ਕੰਮ ਹੈ ਸਾਰਾ, ਘੇਰੇ ਦੇ ਉੱਤੇ ਗੋਟਾ ਹੈ ਜੀ ਇਸ ਤਰੀਕੇ ਦੇ ਨਾਲ। ਤੇ ਆਹ ਇਹਦੇ ਫੁੱਲ ਨੇ, ਬਹੁਤ ਸੋਹਣੇ ਫੁੱਲ ਨੇ। ਤੇ ਸ਼ਰਟ ਦੇ ਵਿੱਚ ਰਹਿਣਗੀਆਂ ਜੀ ਬੂਟੀਆਂ, ਸ਼ਰਟ ਦੇ ਵਿੱਚ ਰਹਿਣਗੀਆਂ ਇਹਨਾਂ ਦੇ ਸਾਰੀਆਂ ਦੇ ਬੂਟੀਆਂ। ਤੇ ਸਲੀਵਸ ਵੀ ਇਹਨਾਂ ਦੀਆਂ ਪੂਰੀਆਂ ਹੈਵੀ ਸਲੀਵਸ ਜਾਣਗੀਆਂ ਇਸ ਤਰੀਕੇ ਦੇ ਨਾਲ ਨੇ, ਇਸ ਤਰੀਕੇ ਦੇ ਨਾਲ ਨੇ। ਤੁਹਾਡੀ ਸਾਰੀ ਬਾਂਹ ਭਰੀ ਜੀ ਆਊਗੀ, ਤੁਸੀਂ ਇਹਨੂੰ ਖੁੱਲੀਆਂ ਬੈਲ ਸਲੀਵਸ ਬਣਾ ਸਕਦੇ ਹੋ, ਖੁੱਲੀਆਂ ਬਾਹਾਂ ਜਾਣਗੀਆਂ। ਬਹੁਤ ਹੀ ਪਿਆਰਾ ਸੂਟ ਹੈ ਜੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਕਲਰ ਕੰਬੀਨੇਸ਼ਨ ਕੋਈ ਵੀ ਚੂਜ਼ ਕਰਵਾਉਣਾ ਤੁਸੀਂ ਕੋਈ ਵੀ ਕਰ ਸਕਦੇ ਹੋ ਜੀ। ਇਹਦੇ ਨਾਲ ਜਿਹੜਾ ਦੁਪੱਟਾ ਹੋਇਆ ਉਹ ਵੀ ਬਹੁਤ ਹੀ ਪਿਆਰਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਕੀਤਾ ਗਿਆ। ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਜਾਂਦਾ ਹੈ। ਫੋਰ ਸਾਈਡਡ ਬਾਰਡਰ ਰਹੂਗਾ ਜੀ ਇਹਦਾ, ਚਾਰੇ ਪਾਸੇ ਬਾਰਡਰ ਹੈ ਜੀ। ਲੇਸਿੰਗ ਦੇ ਨਾਲ ਮੋਤੀਆਂ ਵਾਲੀ ਲੇਸਿੰਗ ਹੈ, ਬਹੁਤ ਹੀ ਪਿਆਰੀ, ਨੀਟ ਐਂਡ ਕਲੀਨ ਉਹਦੇ ਤੇ ਕੰਮ ਹੋਇਆ ਹੋਇਆ ਹੈ, ਉਸ ਦੀ ਲੇਸਿੰਗ ਹੈ ਹਨਾ ਚਾਰੇ ਸਾਈਡ ਹੀ। ਤੇ ਖੁੰਝਿਆਂ ਤੇ ਇਹਨਾਂ ਦੇ ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਹੈ ਖੁੰਝਿਆਂ ਤੇ ਵਿੱਚ, ਸਾਰੇ ਸ਼ਰਟ ਦੇ ਦੁਪੱਟੇ ਦੇ ਵਿੱਚ ਬੂਟੇ ਰਹਿਣਗੇ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਦੁਪੱਟਾ ਹੈ। ਕਲਰ ਕੰਬੀਨੇਸ਼ਨ ਜਿਹੜਾ ਵੀ ਤੁਸੀਂ ਚਾਹੋਗੇ ਉਸੇ ਤੇ ਇਹ ਤਿਆਰ ਹੋ ਜਾਊਗਾ। ਜਿਹੜਾ ਵੀ ਰੰਗ ਤੁਸੀਂ ਚਾਹੁੰਦੇ ਹੋ, ਜਿਹੜਾ ਵੀ ਫੈਬਰਿਕ ਚਾਹੁੰਦੇ ਹੋ, ਉਸ ਦੇ ਉੱਤੇ ਇਹ ਤਿਆਰ ਹੋ ਜਾਊਗਾ। ਬਹੁਤ ਸੋਹਣਾ ਇਹ ਸੂਟ ਜਾਂਦਾ ਹੈ ਜੀ। ਅਗਲਾ ਤਾਂ ਦੁਪੱਟਾ ਹੀ ਹੈ ਸਾਰਾ ਪਿਓਰ ਔਰਗੈਂਜ਼ਾ ਦਾ, ਲੇਸਿੰਗ ਦੇ ਨਾਲ ਹੀ ਕੀਤਾ। ਉਮੀਦ ਕਰਦੇ ਹਾਂ ਜਿਹੜੇ ਸੂਟਸ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਨੂੰ ਚੰਗੇ ਲੱਗੇ ਹੋਣਗੇ। ਤੁਸੀਂ ਇਹਨਾਂ ਨੂੰ ਦੇਖ ਕੇ ਆਪਦੇ ਆਰਡਰ ਬੁੱਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।